ਹਲਕਾ ਲਹਿਰਾ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਬਰਿੰਦਰ ਕੁਮਾਰ ਗੋਇਲ ਦੇ ਪਰਿਵਾਰਕ ਮੈਂਬਰਾਂ ਦੇ ਫੇਸਬੁੱਕ ਪੇਜ ਹੈਕ ਹੋ ਚੁੱਕੇ ਨੇ। ਵਿਧਾਇਕ ਗੋਇਲ ਦੀ ਪਤਨੀ, ਭਰਜਾਈ ਅਤੇ ਉਸਦੇ ਪੀਏ ਦੇ ਫੇਸਬੁੱਕ ਪੇਜ ਹੈਕ ਕਰ ਲਏ ਗਏ ਨੇ। ਫੇਸਬੁੱਕ ਆਈਡੀਜ਼ ਹੈਕ ਕਰਕੇ ਫੇਸਬੁੱਕ ਆਈਡੀਜ਼ ਦੇ ਉੱਤੇ ਅਸ਼ਲੀਲ ਫੋਟੋਜ਼ ਤੇ ਵੀਡੀਓਜ਼ ਅਪਲੋਡ ਕਰ ਦਿੱਤੀਆਂ ਗਈਆਂ ਨੇ। ਵਿਧਾਇਕ ਬਰਿੰਦਰ ਕੁਮਾਰ ਗੋਇਲ ਨੇ ਕਿਹਾ ਕਿ ਪਹਿਲਾਂ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ ਸਨ, ਪਰ ਹੁਣ ਸਾਡੇ ਸੋਸ਼ਲ ਮੀਡੀਆ accounts ਹੈਕ ਕੀਤੇ ਗਏ ਨੇ। ਵਿਧਾਇਕ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਥਾਣਾ ਮੁਖੀ ਰਣਵੀਰ ਸਿੰਘ ਨੇ ਕਿਹਾ ਕਿ ਵਿਧਾਇਕ ਦੇ ਪੀਏ ਰਾਕੇਸ਼ ਗੁਪਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਤਫਤੀਸ਼ ਹੋ ਰਹੀ ਹੈ।
ਪਿਛਲੇ ਦਿਨੀਂ ਜੋ ਸੋਸ਼ਲ ਮੀਡੀਆ ਦੇ ਪੇਜ ਸਾਡੇ ਚੱਲਦੇ ਆ, ਮੇਰੇ ਪੀਏ ਦਾ, ਮੇਰੀ ਵਾਈਫ ਸੀਮਾ ਗੋਇਲ ਦਾ, ਸਾਡੀ ਭਰਜਾਈ ਕਾਂਤਾ ਗੋਇਲ ਦਾ, ਇਹ ਸਾਡੇ ਸਾਰੇ ਪੇਜ ਸੀ ਜਿਹੜੇ ਉਹ ਕਿਸੇ ਦੁਆਰਾ ਹੈਕ ਕਰ ਲਿੱਤੇ ਗਏ ਅਤੇ ਹੈਕ ਕਰਕੇ ਉਸ 'ਤੇ ਗਲਤ ਮਟੀਰੀਅਲ, ਕੋਈ ਇਸ ਤਰ੍ਹਾਂ ਦੀਆਂ ਤਸਵੀਰਾਂ ਵਗੈਰਾ ਪਾਈਆਂ ਗਈਆਂ, ਜੋ ਮੈਂ ਸਮਝਦਾ ਸਾਡੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਮੈਨੂੰ ਧਮਕੀਆਂ ਵੀ ਮਿਲੀਆਂ, ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ। ਹੁਣ ਇਹ ਪਤਾ ਨਹੀਂ ਕੌਣ ਲੋਕ ਨੇ ਇਸ ਪਿੱਛੇ, ਵੀ ਕੀ ਇਲੈਕਸ਼ਨ ਸਟੰਟ ਹੈ, ਕੀ ਹੈ ਇਹ, ਵੀ ਮੈਂ ਸਮਝਦਾ ਸਾਡੀ ਛਵੀ ਖਰਾਬ ਕਰਨ ਦੀ ਜਿਹੜੀ ਹੈ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਬਹੁਤ ਮੰਦਭਾਗੀ ਹੈ। ਮੈਂ ਇਸ ਸੰਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਸੂਚਿਤ ਕੀਤਾ ਸੀ ਅਤੇ ਐਸਐਸਪੀ ਸਾਹਿਬ ਨੇ ਤੁਰੰਤ ਹੀ ਐਕਸ਼ਨ ਲੈਂਦਿਆਂ ਕਾਰਵਾਈ ਵੀ ਕੀਤੀ, ਪਰਚਾ ਵੀ ਦਰਜ ਕੀਤਾ ਹੈ। ਸੋ ਪੁਲਿਸ ਤਫਤੀਸ਼ ਕਰ ਰਹੀ ਹੈ।
ਦਰਖਾਸਤ ਮਿਲੀ ਸੀਗੀ MLA ਸਾਹਿਬ ਲਹਿਰਾ ਦੇ ਪੀਏ ਰਕੇਸ਼ ਗੁਪਤਾ ਜੀ ਵੱਲੋਂ। ਉਹਦੇ ਆਧਾਰ 'ਤੇ ਅਸੀਂ ਨੇ IT act ਦੇ ਤਹਿਤ FIR ਦਰਜ ਕੀਤੀ ਹੈ ਤੇ ਅਸੀਂ ਉਹਦੀ ਤਫਤੀਸ਼ ਕਰ ਰਹੇ ਹਾਂਗੇ। ਇਹਦੇ 'ਚ ਜਿਹੜਾ ਪੀਏ ਆਪਣੇ ਰਕੇਸ਼ ਗੁਪਤਾ ਨੇ, ਉਹਨਾਂ ਦੀ ਤੇ MLA ਸਾਹਿਬ ਦੀ ਤੇ MLA ਸਾਹਿਬ ਦੇ ਪਰਿਵਾਰਕ ਮੈਂਬਰਾਂ ਦੀ ਜਿਹੜੀ ਫੇਸਬੁੱਕ ਆਈਡੀ ਸੀ, ਉਹ ਹੈਕ ਕੀਤੀ ਹੈ ਕਿਸੇ ਅਣਪਛਾਤੇ ਬੰਦੇ ਨੇ। ਤੇ ਉਹਦੇ ਸੰਬੰਧ ਸਾਨੂੰ ਜਿਹੜੀ ਐਪਲੀਕੇਸ਼ਨ ਮਿਲੀ ਹੈ, ਉਹ 'ਤੇ FIR ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਜਲਦੀ ਹੀ ਅਸੀਂ ਇਹਨੂੰ ਟਰੇਸ ਕਰ ਲਵਾਂਗੇ ਸਰ।